ਸਭ ਤੋਂ ਪਹਿਲਾਂ ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਸ ਕਰਦੇ ਹਾਂ, ਗੁਰੂ ਰਾਮਦਾਸ ਅੱਗੇ ਅਰਦਾਸ ਕਰਦੇ ਹਾਂ, ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਆਪਣਾ ਹਰ ਵਾਰੀ ਇੱਕ ਹੀ ਮੈਸੇਜ ਹੁੰਦਾ ਵਾ ਕਿ ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ। ਜਿਹੜੇ ਮਾਂ ਪਿਓ ਦੀ ਸੇਵਾ ਕਰਦੇ ਨੇ ਉਹ ਸਦਾ ਹੀ ਸੁਖੀ ਰਹਿੰਦੇ ਨੇ, ਉਹਨਾਂ ਦਾ ਘਰ ਸਵਰਗ ਬਣੇ ਰਹਿੰਦੇ ਨੇ। ਜਿੱਥੇ ਝਗੜਾ ਨਹੀਂ ਉਹ ਸਵਰਗ ਨੇ ਘਰ। ਬਾਕੀ ਅੱਜ ਦਾ ਵਿਸ਼ਾ ਜਿਹੜਾ ਹੈਗਾ ਵਾ, ਧਵਾਨ ਪਿੰਡ ਵਿੱਚ ਆਏ ਆ ਭਿੰਦੇ ਵੀਰ ਕੋਲ। ਕਾਫੀ ਚਿਰਾਂ ਦਾ ਹੀ ਮਨ ਕਰਨ ਡਿਆ ਸੀ ਆਉਣ ਨੂੰ, ਦੋ ਤਿੰਨ ਮਹੀਨੇ ਹੋ ਚੱਲੇ ਸਾਨੂੰ। ਕੁਛ ਭਿੰਦੇ ਵੀਰ ਦਾ ਤੇ ਸੰਦੀਪ ਸਾਡੇ ਬੱਚੇ ਦਾ ਕੁਛ ਆਪਸ ਵਿੱਚ ਮਾੜਾ ਜਿਹਾ ਮਨ ਮੁਟਾਵ ਜਿਹਾ ਹੋ ਗਿਆ ਸੀ ਤੇ ਉਸ ਕਰਕੇ ਵੀਡੀਓ ਨਹੀਂ ਸੀ ਬਣ ਰਹੀ। ਤੇ ਭਿੰਦੇ ਵੀਰ ਨੇ ਸਾਨੂੰ ਸਾਰੇ ਵਪਾਰੀਆਂ ਨੂੰ, ਜਿੰਨੇ ਵੀ ਇੱਥੇ ਬੈਠੇ ਆ, ਸਾਰੇ ਹੀ ਸਤਿਕਾਰਯੋਗ ਨੇ, ਜੇ ਨਾਂ ਲਈਏ ਤੇ ਕਈ ਨਾਂ ਰਹਿ ਜਾਂਦੇ ਆ। ਇਹ ਸਾਰੇ ਜਿੰਨੇ ਵਿਖਾ ਲਓ ਆਪਣੇ ਸਤਿਕਾਰਯੋਗ ਨੇ। ਫੌਜ ਸਾਹਿਬ ਆਏ ਆ, ਇਹਨਾਂ ਦੇ ਮਾਮਾ ਜੀ ਆਏ ਹੈਗੇ ਆ, ਉਸਤਾਦ ਆਏ ਆ, ਮਾਣੇ ਹੋਣੀ ਆਏ ਹੈਗੇ ਆ, ਲੱਖਾ ਆਇਆ ਹੈਗਾ ਵਾ। ਇਹ ਸਾਰੇ ਜਿੰਨੇ ਆ ਸਾਡੇ ਸਤਿਕਾਰਯੋਗ ਆ, ਜਿੰਨੇ ਵੀ ਬੈਠੇ ਹੈਗੇ ਆ ਸਾਡੇ ਵੀਰ। ਇਹ ਆਏ ਨੇ, ਸਾਰਿਆਂ ਨੇ ਇੱਕ ਸਲਾਹ ਕੀਤੀ ਤੇ ਸੰਦੀਪ ਨੂੰ ਆਪਾਂ ਕਿਹਾ, ਇਕੱਠੇ ਹੋਏ ਇੱਥੇ ਅੱਜ ਬੁਲਾਇਆ ਵੀ ਆਪਾਂ ਆਪਣੇ ਛੋਟੇ ਵੀਰ ਭਿੰਦੇ ਦੀ ਵੀਡੀਓ ਜ਼ਰੂਰ ਬਣਾਉਣੀ ਆ। ਤੇ ਚਲੋ ਇਹਨਾਂ ਵੀ ਸਾਡੀ ਗੱਲ ਤੇ ਫੁੱਲ ਚੜਾਏ। ਇਹਨਾਂ ਆਖਿਆ ਵੀ ਜੇ ਤੁਸੀਂ ਸਾਰੇ ਆਂਦੇ ਹੋ ਤਾਂ ਅਸੀਂ ਜ਼ਰੂਰ ਬਣਾਵਾਂਗੇ। ਤੇ ਅਸੀਂ ਸੰਦੀਪ ਦਾ ਵੀ ਇਸ ਗੱਲੋਂ ਸਤਿਕਾਰ ਕਰਦੇ ਹਾਂ ਵੀ ਜਿਹੜਾ ਬੰਦਾ ਭੈਣ ਭਰਾਵਾਂ ਦੀ ਮੰਨ ਲੈਂਦਾ।
ਸਹੀ ਗੱਲ।
ਸਭ ਤੋਂ ਗੱਲ ਇਹ ਹੁੰਦੀ ਆ ਵੀ ਜਿਹੜਾ ਸਤਿਕਾਰ ਦਿੱਤੇ ਦਾ ਹੁੰਦਾ ਵਾ, ਜਦੋਂ ਇਹ ਨਹੀਂ ਵੀ ਮੈਂ ਇਕੱਲਾ ਵਾ, ਸਾਰਿਆਂ ਨੇ ਕਿਹਾ, ਇਹਨਾਂ ਨਾਲ ਅਸੀਂ ਵੀ ਕਿਹਾ। ਤੇ ਅੱਜ ਜਦੋਂ ਕਿਹਾ, ਇਹ ਕਹਿੰਦਾ ਵੀ ਕੋਈ ਗੱਲ ਨਹੀਂ। ਅਸੀਂ ਆਖਿਆ ਜੀ ਭਿੰਦੇ ਦੇ ਘਰ ਬੈਠੇ ਆ, ਆਓ ਤੇ ਵੀਡੀਓ ਬਣਾਈਏ। ਚਲੋ ਇਹ ਆਇਆ, ਜੀ ਆਇਆਂ ਨੂੰ, ਇਕੱਠੇ ਹੋਏ ਆ, ਬਹੁਤ ਖੁਸ਼ੀ ਹੋਈ, ਹੱਦ ਤੋਂ ਵੱਧ ਖੁਸ਼ੀ ਹੋਈ। ਖੁਸ਼ੀ ਇਸ ਗੱਲ ਦੀ, ਜੇ ਸਾਰਾ ਪਰਿਵਾਰ ਇਕੱਠਾ ਹੋ ਜੇ ਨਾ ਤੇ ਹੋਰ ਜ਼ਿਆਦਾ ਖੁਸ਼ੀ ਹੁੰਦੀ ਆ। ਇਕੱਲੇ ਇਕੱਲੇ ਜੇ ਰਹੀਏ ਮਜ਼ਾ ਨਹੀਂ ਸੀ, ਠੀਕ ਆ ਨਾ? ਇਹ ਕਿਉਂਕਿ ਇਨਸਾਨ ਵਾ, ਕਈ ਵਾਰ ਜਾਣੇ ਅਣਜਾਣੇ ਕਿ ਅਸੀਂ ਵੀ ਭਾਵੇਂ ਜਿੱਦਾਂ ਮਰਜ਼ੀ, ਸਾਡੇ ਕੋਲ ਵੀ ਕਈ ਵਾਰ ਕੋਈ ਗੱਲ ਮੂੰਹ ਚੋਂ ਨਿਕਲ ਜਾਂਦੀ ਆ। ਇਨਸਾਨ ਕੋਈ ਮਾੜਾ ਨਹੀਂ ਹੁੰਦਾ। ਕਈ ਵਾਰ ਗੱਲਾਂ ਕਰਦਿਆਂ ਕਰਦਿਆਂ ਹੀ ਕੋਈ ਗੱਲ ਮੂੰਹੋਂ ਨਿਕਲ ਜਾਂਦੀ ਆ, ਪਤਾ ਨਹੀਂ ਹੁੰਦਾ ਵੀ ਦੂਸਰੇ ਨੇ ਉਸ ਚੀਜ਼ ਦਾ ਗੁੱਸਾ ਕਰ ਲੈਣਾ। ਅਣਜਾਣੇ ਅਣਜਾਣੇ ਚ ਹੁੰਦੀਆਂ ਇਹ ਚੀਜ਼ਾਂ। ਤੇ ਹੁਣ ਅਸੀਂ ਸਾਰੇ ਮੇਰਾ ਵੀਰ ਇਕੱਠੇ ਆ, ਇਸ ਕਰਕੇ ਅੱਗੇ ਤੋਂ ਹੁਣ ਸੰਦੀਪ ਵੀ ਸਾਡਾ ਵੀਰ, ਕਿਉਂ ਸੰਦੀਪ ਜੀ, ਤੁਸੀਂ ਜਿੱਦਾਂ ਵੀ ਭਿੰਦਾ ਆਖੂਗਾ, ਜਦੋਂ ਵੀ ਆਖਿਆ ਕਰੂਗਾ, ਵੀਡੀਓ ਬਣਾਓ, ਠੀਕ ਵਾ ਨਾ?
ਕੋਈ ਗੱਲ ਨਹੀਂ ਜੀ। ਨਹੀਂ ਨਹੀਂ, ਕੋਈ ਗੱਲ ਨਹੀਂ।
ਕਿਉਂਕਿ ਅਸੀਂ ਜਿਹੜਾ ਕੋਈ ਹੋਰ ਵੀ ਸਾਡਾ ਭੈਣ ਭਰਾ ਰੁੱਸਿਆ ਉਹ ਅਸੀਂ ਸੰਦੀਪ ਜੀ ਉਹਦੇ ਬਾਰੇ ਵੀ ਕਵਾਂਗੇ, ਤੇ ਕਿਸੇ ਦੀ ਵੀ ਆਪਾਂ ਸਭ ਦੀ ਵੀਡੀਓ ਬਣਾਉਣੀ।
ਜਿਹਦੀ ਵੀ ਜ਼ਰੂਰਤ ਪਈ ਨਾ, ਸਭ ਦੇ ਬਾਰੇ ਕਵਾਂਗੇ, ਸਾਰਿਆਂ ਦੇ ਵੀਡੀਓ ਬਣਾਵਾਂਗੇ, ਕਿਉਂਕਿ ਅਸੀਂ ਇੱਕ ਪਰਿਵਾਰ ਵਾਂ ਤੇ ਪਰਿਵਾਰ ਦੀ ਤਰ੍ਹਾਂ ਹੀ ਰਹਿਣਾ ਵਾ। ਤੇ ਮਨ ਵਿੱਚ ਗੁੱਸਾ ਜਿਹੜਾ ਉਹ ਕਿਸੇ ਨੇ ਨਹੀਂ ਰੱਖਣਾ, ਕਿਉਂਕਿ ਅੱਜ ਤੁਸੀਂ ਦੋਵੇਂ ਭਰਾ ਇਕੱਠੇ ਜੀ, ਠੀਕ ਹੈ ਨਾ?
ਨਹੀਂ ਨਹੀਂ, ਕੋਈ ਨਹੀਂ ਬਾਈ ਜੀ, ਕੋਈ ਨਹੀਂ।
ਤੇ ਇਸ ਕਰਕੇ ਮੇਰਾ ਵੀਰ ਤਗੜੇ ਹੋ ਕੇ ਕੰਮ ਕਰੋ, ਇਸ ਕੰਮ ਨੂੰ ਬਹੁਤ ਉੱਪਰ ਤੱਕ ਲੈ ਕੇ ਜਾਈਏ, ਕਿਉਂਕਿ ਤੁਹਾਡੀ ਵੀਡੀਓ ਨੂੰ ਲੋਕ ਬਹੁਤ ਪਿਆਰ ਦਿੰਦੇ ਨੇ।
ਬਿਲਕੁਲ ਜੀ।
ਤੇ ਇਸ ਕਰਕੇ ਅਸੀਂ ਵੀ ਅੱਜ ਵੇਖ ਕਿੱਥੋਂ, ਨਹੀਂ ਤੇ ਸਾਨੂੰ ਕਿੱਥੇ ਪੱਡੇ ਕਿੱਥੇ ਧਵਾਨ, ਪਰ ਆਉਣਾ ਪੈਂਦਾ ਆਪਣਿਆਂ ਦਾ ਕਰਕੇ।
ਬਿਲਕੁਲ ਜੀ। ਬਿਲਕੁਲ ਜੀ।
ਜਿੱਥੇ ਦੋ ਜੀ ਆਪਣੇ ਇਕੱਠੇ ਹੁੰਦੇ ਰਹੇ ਨਾ, ਉੱਥੇ ਵੇਖਿਆ ਨਹੀਂ ਜਾਂਦਾ, ਸਫ਼ਰ ਨਹੀਂ ਵੇਖਿਆ ਜਾਂਦਾ, ਜਿੱਦਾਂ ਦਾ ਮੌਸਮ ਆ ਕੁਛ ਨਹੀਂ ਵੇਖਿਆ ਜਾਂਦਾ।
ਨਹੀਂ ਵੇਖੀ, ਬਿਲਕੁਲ।
ਆਖੀਦਾ ਨਹੀਂ ਚੱਲੀਏ, ਸਾਡੇ ਕਹਿਣ ਤੇ ਇਹ ਇਕੱਠੇ ਹੋਣ ਡਏ ਆ। ਤੇ ਤੁਸੀਂ ਵੀ ਸਾਡਾ ਸਤਿਕਾਰ ਕੀਤਾ।
ਬਿਲਕੁਲ ਬਾਈ ਜੀ।
ਤੇ ਬਾਕੀ ਭਿੰਦੇ ਵੀਰ, ਤੁਸੀਂ ਵੀ ਆਪਣੀ ਕੋਈ ਗੱਲ ਰੱਖਣੀ ਤੇ ਰੱਖੋ ਜੀ।
ਸਾਰੇ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਵੀਰ ਜੀ, ਆਪਣਾ ਸੰਦੀਪ ਵੀਰ ਪਹਿਲਾਂ ਵੀ ਆਪਣੇ ਕੋਲ ਵੀਡੀਓ ਬਣਾਉਂਦਾ ਸੀਗਾ, ਤੇ ਚਲੋ ਮਾੜੀ ਮੋਟੀ ਸਾਡੇ ਤੋਂ ਕੋਈ ਗੱਲ ਮੂੰਹ ਚੋਂ ਨਿਕਲ ਗਈ, ਤੇ ਅੱਜ ਵੀਰ ਨੂੰ ਮੈਂ ਫੇਰ ਫੋਨ ਕੀਤਾ ਕੱਲ ਪਰਸੋਂ ਦਾ, ਤੇ ਭਾਜੀ ਹੁਣਾਂ ਨੂੰ ਕਿਹਾ ਸੀ, ਤੇ ਵੀਰ ਘਰੇ ਆਇਆ ਵਾ, ਤੇ ਜਿਹੜਾ ਮਾੜਾ ਮੋਟਾ ਗੁੱਸਾ ਸੀ ਉਹ ਆਪਣਾ ਆਪਸ ਵਿੱਚ ਅਸੀਂ ਬਹਿ ਕੇ ਸਮਝਾ ਲਿਆ ਵਾ। ਤੇ ਹੁਣ ਗਾਂਹ ਸੰਦੀਪ ਚੈਨਲ ਤੇ ਆਪਣੀ ਵੀਡੀਓ ਇਹ ਜਿੱਦਾਂ ਅੱਗੇ ਆਉਂਦੀ ਸੀ ਉਦਾਂ ਹੀ ਆਉਂਦੀ ਰਹੇਗੀ। ਬੜੇ ਵੀਰ ਮੈਨੂੰ ਫੋਨ ਕਰਦੇ ਸੀ ਵੀ ਉੱਤੇ ਵੀਡੀਓ ਕਿਉਂ ਨਹੀਂ ਆਉਂਦੀ, ਤੇ ਵੀਰ ਨੂੰ ਆਪਾਂ ਚਲੋ ਫੋਨ ਕੀਤਾ, ਵੀਰ ਨੇ ਸਾਡੀ ਗੱਲ ਮੰਨੀ ਆ। ਤੇ ਗਾਂਹ ਇਹ ਆ ਵੀ ਨਾ ਕਿਸੇ ਨੂੰ ਮਾੜੀ ਕਵਾਂਗੇ ਤੇ ਨਾ ਕਿਸੇ ਨੂੰ ਕਹਿਣੀ ਚਾਹੀਦੀ ਆ, ਤੇ ਕਿਸੇ ਵੇਲੇ ਮੂੰਹ ਚੋਂ ਜਿਹੜੀ ਗੱਲ ਨਿਕਲੀ ਆ ਉਹ ਅਸੀਂ ਆਪਣੀ ਗਲਤੀ ਮੰਨੀ ਆ। ਤੇ ਹੁਣ ਵੀਰ ਤੋਂ ਗਾਂਹ ਐਸੇ ਚੈਨਲ ਤੇ ਸਾਡੀ ਫੇਰ ਵੀਡੀਓ ਇਸੇ ਆਇਆ ਕਰੇਗੀ।
ਫੌਜੀ ਸਾਹਿਬ, ਤੁਸੀਂ ਵੀ ਆਪਣੇ ਵਿਚਾਰ ਇੱਕ ਮਿੰਟ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੇ ਸੰਦੀਪ ਚੈਨਲ ਵੇਖਣ ਵਾਲਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵੇਖੋ, ਸਰਪੰਚ ਸਾਹਿਬ ਨੇ ਜਿਹੜੀਆਂ ਗੱਲਾਂ ਕਰਤੀਆਂ ਅਸੀਂ ਨਹੀਂ ਕਰ ਸਕਦੇ, ਕਿਉਂਕਿ ਸਾਡੇ ਸੀਨੀਅਰ ਹੀ ਲਾ ਲਓ ਭਾਵੇਂ, ਸਾਰੀ ਗੱਲ ਉਹਨਾਂ ਕਰ ਹੀ ਦਿੱਤੀ। ਪਰ ਗੱਲ ਇੰਨੀ ਕੁ ਹੋਈ ਵੀ ਜਿਹੜੀ ਮਿਸਟੇਕ ਹੋ ਗਈ, ਭਿੰਦੇ ਨੇ ਕੋਈ ਗੱਲ, ਚਲੋ ਕਿਸੇ ਵੇਲੇ ਕੋਈ ਗੱਲ ਨਿਕਲ ਜਾਂਦੀ ਮੂੰਹ ਤੋਂ, ਜਿਹੜੇ ਅਗਾੜੀ ਬੰਦੇ ਆ ਨਾ ਵਿੱਚ, ਉਹ ਵੀ ਬੇਨਤੀ ਕਰਦਾ ਵੀ ਕਿਸੇ ਦਾ ਪਰਿਵਾਰ ਨਾ ਪਾੜਿਆ ਕਰੋ। ਇਹ ਸਾਡਾ ਪਰਿਵਾਰ ਆ, ਜੇ ਇਹਨੂੰ ਅਸੀਂ ਇਕੱਠਾ ਕਰਕੇ ਰੱਖੀਏ ਫੇਰ ਹੀ ਮਜ਼ਾ ਬਣਦਾ। ਬਾਕੀ ਗੱਲਾਂ ਨਹੀਂ ਮੁੱਕ ਸਕਦੀਆਂ ਜਿੰਨੀਆਂ ਮਰਜ਼ੀ ਕਰੀ ਜਾਈਏ।
ਜੀ
ਇਹ ਆ ਵੀ ਹੁਣ ਜਿੱਦਾਂ ਵੀ ਜਿਹੜੇ ਜਿਹੜੇ ਵੀਰ ਹੋਰ ਵੀ ਰੁੱਸੇ, ਜਿਹੜੇ ਸਰਪੰਚ ਸਾਹਿਬ ਨੇ ਗੱਲ ਕਹੀ, ਚਲੋ ਉਹਨਾਂ ਦੀ ਵੀ ਕੋਸ਼ਿਸ਼ ਕਰਾਂਗੇ ਆਪਾਂ ਇਕੱਠੇ ਹੋਣਾ, ਇਕੱਠੇ ਹੋ ਕੇ ਚਲੋ ਇਸੇ ਤਰ੍ਹਾਂ ਵੀਡੀਓ ਬਣਦੀ ਰਹੇ, ਵੀਡੀਓ ਬਣੇ ਹੀ ਤੇ ਸਾਡਾ ਮਾਲ। ਬਾਕੀ ਸੰਦੀਪ ਦੇ ਚੈਨਲ ਨੂੰ ਲੋਕੀ ਪਿਆਰ ਕਰਦੇ ਆ, ਇਹਦਾ ਕਰਕੇ ਚਲੋ ਸਾਡਾ ਵੀ ਮਾਲ ਵਿਕੀ ਜਾਂਦਾ, ਸਾਰਿਆਂ ਦਾ ਕੰਮ ਵਧੀਆ ਵਾ, ਇਹਨੂੰ ਵਧੀਆ ਕੰਮ ਨੂੰ ਵਧੀਆ ਹੀ ਚਲਾਈਏ।
ਜੀ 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 ਜੀ
ਬਾਕੀ ਕੋਈ ਗੱਲ ਗਲਤੀ ਜਿਹੜੀ ਹੋ ਜਾਂਦੀ ਬੰਦਿਆਂ 'ਚ ਬਹਿ ਕੇ ਆਪਸ ਦੇ ਵਿੱਚ ਹੀ ਅਸੀਂ ਕੋਸ਼ਿਸ਼ ਕਰਾਂਗੇ, ਜਿੱਦਾਂ ਅੱਜ ਨਿਬੜ ਗਈ ਆ ਇਸੇ ਤਰ੍ਹਾਂ ਤੋਂ ਗਾਂਹ ਵੀ ਨਿਬੇੜਾਂਗੇ। ਬਾਕੀ ਸੰਦੀਪ ਸਿੰਘ ਦਾ ਵੀ ਸੁਭਾਅ ਸਾਰਿਆਂ ਨੂੰ ਪਤਾ ਹੈ, ਜੇ ਕਹੀਏ ਤੇ ਮੰਨ ਜਾਂਦਾ, ਇੱਕ ਮਿੰਟ ਲਾਉਂਦਾ। ਚਲੋ ਸਾਡੀ ਸਾਰਿਆਂ ਦੀ ਮੰਨ ਲਓ ਅੱਜ ਉਹਨੇ ਮੰਨ ਲਈ ਤੇ ਆ ਗਿਆ। ਸੰਦੀਪ ਦਾ ਵੀ ਧੰਨਵਾਦ ਹੈ ਤੇ ਜਿਹੜੇ ਜਿਹੜੇ ਇੱਥੇ ਵੀਰ ਆਏ ਨੇ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਸ ਜੀ ਜੀ।
ਸੰਦੀਪ ਜੀ।
ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾਉਂਦੇ ਸਾਰਿਆਂ ਨੂੰ। ਤੇ ਬਾਕੀ ਚਲੋ ਆਪਣਾ ਬਾਈ ਜੀ ਹੁਣ ਬੈਠੇ ਆ, ਚਲੋ ਨਹੀਂ ਤੇ ਆਪਾਂ ਰਾਤ ਕਿਸੇ ਨੂੰ ਬਾਈ ਜੀ ਨੂੰ ਪਤਾ ਹੀ ਹੈ ਕਿ ਮੈਂ ਜੋ ਮੈਨੂੰ ਮਾੜਾ ਬੋਲ ਵੀ ਜਾਂਦਾ ਕੋਈ ਤੇ ਆਪਾਂ ਕਿਨਾਰਾ ਕਰ ਜਾਂਦੇ ਆ, ਠੀਕ ਹੈ ਜੀ।
ਜੀ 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 ਹੂੰ ਹੂੰ
ਤੇ ਨਾ ਕਿਸੇ ਨੂੰ ਮਾੜਾ ਕਿਹਾ, ਮਤਲਬ ਕਿ ਇਹਦੇ ਵੇਖੋ ਫੀਲਡ ਤੇ ਰਹਿਣਾ ਮਾੜਾ ਆਪਾਂ ਕਿਸੇ ਨੂੰ ਕਰ, ਮੈਨੂੰ ਸ਼ਰਮ ਆਉਂਦੀ ਹੁੰਦੀ ਆ ਕਿ ਜੇ ਅੱਜ ਅਸੀਂ ਇਕੱਠੇ ਬਹਿ ਕੇ ਗੱਲਾਂ ਕਰਦੇ ਆ ਤੇ ਜੇ ਉਹ ਅੱਜ ਇਹਨੂੰ ਮੈਂ ਮਾੜਾ ਬੋਲੂੰਗਾ ਤੇ ਜੋ ਮੈਨੂੰ ਮਾੜਾ ਬੋਲੂਗਾ, ਠੀਕ ਹੈ, ਤੇ ਲੋਕਾਂ ਨੇ ਕਹਿਣਾ ਕਿ ਪਹਿਲਾਂ ਤੁਸੀਂ ਇਕੱਠੇ ਰਹਿੰਦੇ ਖਾਂਦੇ ਪੀਂਦੇ ਸੀ ਤੇ ਅੱਜ ਤੁਹਾਡਾ ਅਣਬਣ ਹੋ ਗਈ। ਤਾਂ ਮੈਨੂੰ ਇਹ ਹੁੰਦਾ ਕਿ ਮੈਂ ਰਾਹ ਛੱਡਾਂ,
ਜੀ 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 ਜੀ
ਜੇ ਅੱਜ ਰਾਹ ਛੱਡਿਆ ਸੀ ਇਹਨਾਂ ਦਾ, ਜੇ ਮਾੜਾ ਨਹੀਂ ਬੋਲੇ, ਜੇ ਮੈਨੂੰ ਗਲਤ ਬੋਲਦਾ ਤੇ ਅੱਜ ਘਰੇ ਨਹੀਂ ਆਉਣਾ ਸੀ ਇਹਨਾਂ ਨੇ।
ਸਹੀ ਗੱਲ।
ਤੇ ਜੇ ਅਸੀਂ ਰਾਹ ਛੱਡ ਕੇ ਗਏ ਆ ਤੇ ਅੱਜ ਅਸੀਂ ਫਿਰ ਇਹਨਾਂ ਦੇ ਘਰੇ ਆ ਗਏ ਆ। ਤੇ ਨਹੀਂ ਤੁਹਾਨੂੰ ਅੱਠ ਨੌ ਮਹੀਨੇ ਹੋ ਗਏ ਜੀ, ਬਿਲਕੁਲ
ਜੀ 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 ਹੋ ਹੋ ਹੋ
ਹਾਂਜੀ, ਹੋ ਗਏ ਅੱਠ ਮਹੀਨੇ।
ਨਹੀਂ ਸੀ ਆਏ।
ਹੋ ਗਏ ਹੋ ਗਏ।
ਤੇ ਜੇ ਮੈਂ ਇਹੋ ਜਿਹਾ, ਮੈਂ ਵੀ ਉਹੋ ਜਿਹਾ ਬੇਵਕੂਫ ਹੁੰਦਾ ਤੇ ਜਿਵੇਂ ਉਹਨਾਂ ਚਲੋ ਸਾਡੇ ਅਣਬਣ ਹੋ ਗਈ ਆ ਤੇ ਮੈਂ ਵੀ ਉਹੋ ਜਿਹਾ ਕਹਿ ਦਿੰਦਾ ਤੇ ਫਿਰ ਕਿੱਥੇ ਆ ਜਾਣਾ ਸੀ। ਤੇ ਆਪਾਂ ਬਸ ਇਹੀ ਕਹਿੰਦੇ ਹੁੰਦੇ ਆ, ਚਲੋ ਜੋ ਵੀ ਕੋਈ ਛੱਡਦਾ ਕਰਦਾ ਤੇ ਬਸ ਉਨੀ ਕੁ ਗੱਲ ਕਰੋ ਜਿੰਨੀ ਕੁ ਉਹ ਆਪਾਂ ਨਹੀਂ, ਫਿਰ ਵੀ ਮਾੜਾ ਨਹੀਂ ਬੋਲਣਾ ਆਪਾਂ ਕਿਸੇ ਨੂੰ, ਕਾਹਦੇ ਬੋਲਣਾ, ਆਪਾਂ ਨੂੰ ਸ਼ਰਮ ਆਣੀ ਆਣੀ ਹੈ ਜੀ, ਕਿਉਂਕਿ ਤੁਹਾਡੇ ਘਰੇ ਚਾਹ ਪਾਣੀ ਪੀ ਕੇ ਗਏ, ਰੋਟੀ ਵੀ ਖਾ ਰਹਿ ਕੇ ਵੀ ਜਾਂਦੇ ਰਹੇ ਆ, ਠੀਕ ਹੈ ਨਾ। ਤੇ ਬਸ ਇੰਨੀ ਕੁ ਬੇਨਤੀ ਹੈ, ਬਾਕੀ ਕੋਈ ਗੱਲ ਨਹੀਂ। ਜਿਵੇਂ ਹੁਣ ਬਾਈ ਜੀ ਹੁਣ ਬੈਠੇ, ਸਾਰੇ ਮੈਂਬਰ ਬੈਠੇ ਆ, ਮੰਨ ਲਏ ਆਪਾਂ, ਤੇ ਹੁਣ ਵੀਡੀਓ ਆਇਆ ਕਰੋ ਬਾਈ ਹੋਣਾ ਦੀ।
ਚੱਲ ਮੈਂ ਕਰ ਲਈ ਵੀਡੀਓ ਕਰ।
ਤੇ ਬਾਕੀ ਲੱਖੇ ਹੋਣੇ ਬੈਠੇ, ਸਾਰੇ ਬੈਠੇ ਆ।
ਆਇਆ ਕਰੋ ਲੱਗੇ ਹੁਣ ਤੁਸੀਂ ਵੀ
ਹਾਂਜੀ ਹਾਂ,
ਹਾਂਜੀ ਵੀਰ ਜੀ, ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਅੱਜ ਭਿੰਦੇ ਵੀਰ ਦੇ ਘਰ ਆਏ ਆ। ਚਲੋ ਜੋ ਵੀ ਪਿਛੇ ਦੋ ਸਾਲ ਤੋਂ ਵੀਰ ਹੁਣੀ ਵੀਡੀਓ ਬਣਾਉਂਦੇ ਰਹੇ ਵੀਰ ਦੀ, ਬਹੁਤ ਸੋਹਣਾ ਕੰਮ ਸੀ, ਬੜੇ ਬੜੇ ਚੰਗੇ ਸੋਹਣੇ ਪਸ਼ੂ ਲਿਆਈਦੇ ਸੀ।
ਹਾਂਜੀ ਹਾਂਜੀ ਹਾਂਜੀ,
ਸਾਰੇ ਵੀਰ ਵਧੀਆ ਪਸ਼ੂ ਵੇਚਦੇ ਆ, ਆਨਲਾਈਨ ਕੰਮ ਬਹੁਤ ਸੋਹਣਾ ਕੰਮ ਹੈ ਵੀਰ ਜੀ। ਅੱਗੇ ਵਧਾਵਾਂਗੇ ਤੇ ਵਧੂਗਾ ਕੰਮ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਹੁਣ ਸਾਡੇ ਸੀਨੀਅਰ ਬੰਦੇ ਸਰਪੰਚ ਸਾਹਿਬ ਨੇ ਬਹੁਤ ਸੋਹਣਾ ਕੰਮ ਕਰਦੇ ਆ।
ਜ਼ਰੂਰ ਜੀ, ਜ਼ਰੂਰ ਜ਼ਰੂਰ ਜ਼ਰੂਰ। ਕੋਈ ਨਹੀਂ ਜੀ, ਇਹ ਤੇ
ਇਹ ਸਾਡੇ ਸੀਨੀਅਰ ਬੰਦੇ ਆ। ਹੁਣ ਇਹਨਾਂ ਦੇ ਅਸੀਂ ਬੱਚੇ ਆ।
ਸੀਨੀਅਰ ਸੀਨੀਅਰ
ਸੰਦੀਪ ਵੀਰ ਸਾਡਾ ਭਰਾ ਆ, ਮਾਣਾ ਆ, ਆ ਭਿੰਦਾ ਵੀਰ ਆ, ਸੀਨੀਅਰ ਬੰਦੇ ਇਹ ਆ।
ਜੇ ਲੱਖੇ ਤੁਸੀਂ ਆਉਣੇ ਤੇ ਮੈਂ ਕਿੱਥੋਂ ਭੱਜਾ ਆਉਣਾ,
ਹਾਂ ਵੇ,
ਹਾਂਜੀ
ਬੱਚੇ ਤਾਂ ਤਾਂ ਹੀ ਆਉਣਾ।
ਬਿਲਕੁਲ ਬਿਲਕੁਲ ਜੀ।
ਹਾਂਜੀ,
ਨਹੀਂ, ਪਿਆਰ ਆ ਨਾ।
ਕੋਈ ਜ਼ਰੂਰਤ ਆ ਪਿਆਰ ਕਰਕੇ ਭੱਜਾ ਆਉਣਾ ਤੁਹਾਡੇ
ਹਾਂਜੀ। ਜੇ
ਹਾਂਜੀ ਹਾਂਜੀ,
ਕਰਕੇ।
ਤੁਹਾਡੇ ਕੋਲ ਕੋਈ ਗਲਤੀ ਹੋ ਵੀ ਜਾਊ ਤੇ ਸੰਦੀਪ ਵੀ ਤੁਹਾਡੇ ਕੋਲ ਹੋ ਜਾਊ, ਤੁਸੀਂ ਇੰਨਾ ਅੰਕਲ
ਬਿਲਕੁਲ ਬਿਲਕੁਲ
ਕੋਈ ਨਹੀਂ ਕੋਈ ਨਹੀਂ ਕੋਈ
ਨੂੰ ਕਹਿਣਾ।
ਬਿਲਕੁਲ ਜੀ, ਬਿਲਕੁਲ
ਨਹੀਂ ਕੋਈ ਨਹੀਂ, ਬੇਨਤੀ ਕੋਈ ਕੋਈ ਨਹੀਂ ਜੀ, ਕੋਈ ਗੱਲ ਨਹੀਂ ਜੀ।
ਸੀਨੀਅਰ ਬੰਦੇ ਸਾਡੇ ਆ। ਹਾਂਜੀ, ਸਿਆਣੀ ਗੱਲ ਕਰਦੇ, ਗੱਲ ਕਰਨੀ ਜਾਣਦੇ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ
ਹੋਰ ਵੀਰ ਜੀ, ਕਿੰਨੀ ਇਹਨਾਂ ਦੇ ਵਿੱਚ ਨਿਮਰਤਾ ਤੇ ਪਿਆਰ ਹੈ ਨਾ,
ਬਾਣੇ ਜੀ
ਹਾਂਜੀ
ਸਾਰੇ ਵਪਾਰੀਆਂ 'ਚ, ਦਲਾਲਾਂ 'ਚ, ਗੱਡੀ ਵਾਲਿਆਂ 'ਚ, ਵੀਡੀਓ ਵੇਖਣ ਵਾਲਿਆਂ 'ਚ ਇੰਨੀ ਕੁ ਨਿਮਰਤਾ ਚਾਹੀਦੀ ਜ਼ਰੂਰ।
ਹਾਂਜੀ ਹਾਂਜੀ
ਨਿੱਕੀ ਜਿਹੀ ਗੱਲੋਂ ਕਾਹਲੇ ਨਾ ਪਿਆ ਕਰੋ ਤੇ ਇਸ ਤਰ੍ਹਾਂ ਪਿਆਰ ਪਿਆ ਕਰੋ।
ਚਲੋ ਕੋਈ ਗੱਲ ਨਹੀਂ, ਕੰਮ ਆ, ਕੰਮ ਵਿੱਚ ਕਈ ਵਾਰ ਉਨੀ ਇੱਕੀ ਹੋ ਜਾਂਦੀ ਆ,
ਬਿਲਕੁਲ ਬਿਲਕੁਲ ਜੀ।
ਹਾਂਜੀ
ਕੋਈ ਗੱਲ ਕੋਈ ਹੁੰਦੀ ਆ, ਕਿਸੇ ਟਾਈਮ ਤੇ ਕੋਈ ਹੋ ਜਾਂਦੀ ਆ, ਤੇ ਕੋਈ ਗੱਲ ਨਹੀਂ, ਆਪਾਂ ਸਾਰੇ ਹੀ ਪਿਆਰ ਨਾਲ ਰਹੀਏ ਤੇ ਸਤਿਕਾਰ ਸਾਹਿਬ ਰਹੀਏ।
ਹਾਂਜੀ ਸਹੀ
ਇਨਸਾਨ ਆ, ਗਲਤੀ ਹੋ ਜਾਂਦੀ, ਕਿਸੇ ਕੋ ਵੀ ਹੋ
ਗਲਤੀ
ਸਾਰੇ
ਜਾਂਦੀ ਆ, ਕਈ ਵਾਰ ਸਮਾਂ ਹੀ ਨਹੀਂ ਚੰਗਾ ਹੁੰਦਾ,
ਹਾਂਜੀ।
ਉਹ ਨਹੀਂ, ਭਰਾ ਭਰਾ ਲੜ ਪੈਂਦੇ ਆ, ਪਿਓ ਪੁੱਤ ਲੜ ਪੈਂਦੇ ਆ, ਮਾਵਾਂ ਧੀਆਂ ਲੜ ਪੈਂਦੀਆਂ, ਲੜਨ ਦੀ ਕਿਹੜੀ ਗੱਲ
ਉਹ ਉਹ ਵੀ ਹੋ ਜਾਂਦੇ, ਕੋਈ ਗੱਲ ਨਹੀਂ।
ਭਰਾ ਭਰਾ ਲੜ
ਤੇ
ਹੈ,
ਪੈਂਦੇ, ਫਿਰ ਕਿਹੜੀ ਗੱਲ ਹੈ।
ਥੋੜਾ ਜਿਹਾ ਜਿੰਨਾ ਹੀ ਘੱਟ ਬੋਲਿਆ ਜਾਵੇ ਫਿਰ ਇਕੱਠੇ ਛੇਤੀ ਹੋ ਜਾਈਦਾ
ਸਾਰੇ ਲੜਦੇ ਆ। ਛੇਤੀ
ਚੱਲ ਮਾੜਾ ਜੀ,
ਹਨਾ, ਇਹ ਗੱਲ ਹੁੰਦੀ ਹੈ।
ਬਾਕੀ
ਕਰੋ ਤੁਸੀਂ ਵਿਚਾਰ ਦੱਸੋ ਆਪਣੇ।
ਠੀਕ ਹੈ
ਮਾੜਾ ਜੀ।
ਚਾਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕਰਦੇ ਜੋ ਵੱਡਿਆਂ ਗੱਲ ਕਰਨੀ ਆ ਉਹ ਸਭ ਤੋਂ ਵਧੀਆ ਆ।
ਜੀ ਜੀ
ਆ ਜਦੋਂ ਕਹਿ ਹੀ ਦਿੱਤਾ, ਜਿਨ੍ਹਾਂ ਦੇ ਮੋਢੇ ਤੇ ਗੱਲ ਸੁੱਟਤੀ ਆ
ਹਾਂਜੀ,
ਜੀ ਜੀ
ਸਾਰੀ, ਤੇ ਭਰਾ ਆਪਣਾ ਨਾਲ ਆ।
ਇਹ ਬਾਬਾ ਬੋੜ ਜੀ ਸਾਡੇ ਬਾਬਾ ਬੋੜ ਜੀ ਹੈ।
ਜੇ ਆਪਣੇ ਏਰੀਏ ਵੱਲੋਂ ਚਲੋ ਸਾਡੇ ਏਰੀਏ 'ਚ ਆਉਂਦਾ, ਅਸੀਂ ਤੇ ਵੱਧ ਤੋਂ ਵੱਧ ਸਰਕਾਰ ਮਾਣ ਕਰਦੇ ਆ ਭਰਾ ਦਾ, ਜਿਹੜੀ ਗੱਲ ਆ।
ਕੋਈ ਗੱਲ ਨਹੀਂ, ਤੁਹਾਡੇ ਨਾਲ ਆ ਜੀ, ਕੋਈ
ਤੇ ਜੇ ਉਹਦੀ ਗੱਲ ਅਸੀਂ ਨਾ ਮੰਨਾਂਗੇ ਤੇ ਫਿਰ ਕੀ ਫਾਇਦਾ?
ਨਹੀਂ ਨਹੀਂ ਨਹੀਂ, ਚਾਹੀਦੀ ਸਾਰੇ ਇਕੱਠੇ ਆ।
ਜਿਹੜੀ ਗੱਲ ਹੈ ਗੱਲ ਮੰਨਣੀ ਚਾਹੀਦੀ ਹੈ, ਜਿਹੜੀ ਗੱਲ।
ਅਸੀਂ ਤੇ ਇਹ ਆਨੇ ਆ ਵੀ ਮਾਣਾ ਜੀ, ਜਿਹੜਾ ਤੁਸੀਂ ਸਤਿਕਾਰ ਦਿੰਦੇ ਜੇ ਹਨਾ, ਜਿਹੜਾ ਸਤਿਕਾਰ ਦੇਵੇ ਬਹੁਤ ਵੱਡੀ ਗੱਲ ਹੁੰਦੀ ਆ।
ਬਿਲਕੁਲ ਬਿਲਕੁਲ ਵੀ। ਹਾਂਜੀ ਭਾਜੀ। ਹਾਂਜੀ।
ਨਹੀਂ ਤੇ ਅੱਜ ਕੱਲ ਬੱਚੇ ਨਹੀਂ ਜਾਣਦੇ ਇਹਨਾਂ ਗੱਲਾਂ ਨੂੰ,
ਨਹੀਂ ਜਾਂਦੇ ਜੀ,
ਨਹੀਂ ਜਾਣੀ।
ਨਹੀਂ ਨਾ ਜਾਣਦੇ ਜਿਹੜਾ ਅੱਜ
ਨਹੀਂ
ਨਹੀਂ ਜਾਂਦੇ,
ਦਾ ਸਮਾਂ ਵਾ।
ਨਹੀਂ ਜੀ, ਨਹੀਂ ਜੀ ਜਾਣ।
ਨਹੀਂ ਜਾਂਦੇ।
ਜੇ ਤੁਸੀਂ ਸਤਿਕਾਰ ਦਿੰਦੇ ਜੇ ਤਾਂ ਆਪਾਂ ਸਾਰੇ ਇਕੱਠੇ ਬੈਠੇ ਨਾ ਅੱਜ,
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਜੀ ਬਿਲਕੁਲ।
ਹਨਾ, ਤੁਸੀਂ ਕੋਈ ਛੋਟੀ ਮੋਟੀ ਗੱਲ ਹੋਈ ਤੇ ਝੱਟ ਇਕੱਠੇ ਹੋ ਗਏ, ਠੀਕ ਵਾ ਨਾ?
ਹਾਂਜੀ। ਬਿਲਕੁਲ ਜੀ ਬਿਲਕੁਲ। ਹਾਂਜੀ।
ਤੇ ਇਦਾਂ ਹੀ ਰਹੀਏ ਤੇ ਪਰਮਾਤਮਾ ਕਰੇ ਅੱਗੇ ਤੋਂ ਕੋਈ ਗੱਲ ਸਾਡੀ ਹੋਵੇ ਹੀ ਨਾ, ਪਿਆਰ ਨਾਲ ਹੀ ਰਹੀਏ।
ਹਾਂਜੀ ਬਿਲਕੁਲ।
ਤੇ ਬਾਕੀ ਹੁਣ ਵੀਡੀਓ ਆਇਆ ਕਰੂ ਪਹਿਲਾਂ ਦੀ ਤਰ੍ਹਾਂ, ਠੀਕ ਆ ਨਾ ਸੰਦੀਪ ਜੀ?
ਠੀਕ ਹੈ ਜੀ।
ਹੁਣ ਤੇ ਬਾਕੀ ਸਤਿ
ਹਾਂਜੀ।
ਠੀਕ ਹੈ ਬੱਲੂ ਜੀ।
ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।